ਮੇਰਾ ਬੇਟਾ ਹਰਮਨਦੀਪ ਸਿੰਘ ਜੋ ਪਿਛਲੇ ਪੰਦਰਾਂ ਗਿਆਰਾਂ ਵੀਹ ਸੌ ਉੱਨੀ ਨੂੰ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ Italy ਵਿੱਚ ਗਿਆ ਸੀ ਤੇ ਪਿਛਲੇ ਦੋ ਮਹੀਨੇ ਤੋਂ, ਯਾਨੀ ਕਿ ਬਾਈ ਜੁਲਾਈ ਤੋਂ Italy ਦੇ ਰੋਮਾ ਸ਼ਹਿਰ, ਲਤੀਨਾ ਜ਼ਿਲ੍ਹਾ, ਪੁਨੀਤੀਆ ਬਾਰ ਅੱਠ ਸੌ ਨੱਬੇ ਨੰਬਰ ਕੈਂਪ ਤੋਂ ਆਪਣਾ ਰੋਜ਼ਾਨਾ ਕੰਮਕਾਜ ਕਰਕੇ ਤੇ ਜਦੋਂ ਰੈਸਟ ਕਰਦਾ ਵਾ, ਉੱਥੇ ਬਲਜਿੰਦਰ ਸਿੰਘ ਇੱਕ ਲੜਕਾ ਵਾ ਜੋ ਸੁਪਰਵਾਈਜ਼ਰ ਦਾ ਕੰਮ ਕਰਦਾ ਵਾ, ਉਹਦੇ ਨਾਲ ਮੇਰਾ ਬੇਟਾ ਕੰਮ ਕਰਦਾ ਸੀ Italy ਦੇ ਵਿੱਚ। ਇਹ ਉਹ ਉਹਦੀ ਤਸਵੀਰ ਹੈ ਜੀ, ਸੁਪਰਵਾਈਜ਼ਰ ਬਲਜਿੰਦਰ ਸਿੰਘ ਪੁੱਤਰ ਫਕੀਰ ਸਿੰਘ, ਪਿੰਡ ਦੰਡੂਵਾਲ, ਪੁਲਿਸ ਸਟੇਸ਼ਨ ਨੂਰਮਹਿਲ, ਜਲੰਧਰ ਦਿਹਾਤੀ। ਉਹਦੇ ਨਾਲ ਇਹ ਕੰਮ ਕਰਦਾ ਸੀ ਤੇ ਉਹਨੇ ਪਿਛਲੇ ਇੱਕੀ ਸਾਲ ਵਿੱਚ ਵੀ ਕੁੱਟਮਾਰ ਕੀਤੀ, ਤੇਈ ਸਾਲ ਵਿੱਚ ਵੀ ਉਹਦੇ ਨਾਲ ਕੁੱਟਮਾਰ ਕੀਤੀ ਤੇ ਮੇਰਾ ਭਰਾ ਕੇਵਲ ਸਿੰਘ ਫਿਰ ਇਹਨਾਂ ਨੂੰ ਸਮਝਾ ਕੇ ਤੇ ਇਕੱਠਿਆਂ ਕੰਮ ਕਰਨ ਲਾ ਦਿੰਦਾ ਸੀ ਤੇ ਬਾਈ ਜੁਲਾਈ ਤੋਂ ਇਹ ਲਾਪਤਾ ਹੋ ਗਿਆ ਵਾ। ਇਹ ਬਲਜਿੰਦਰ ਸਿੰਘ ਹੀ ਔਰ ਇਹਦਾ ਮਾਲਕ ਹੀ ਇਹਦੇ ਜ਼ਿੰਮੇਵਾਰ ਨੇ। ਉਹਨਾਂ ਹੀ ਪਤਾ ਨਹੀਂ ਇਹਨੂੰ ਕਿੱਧਰ ਭੇਜ ਦਿੱਤਾ ਵਾ, Italy ਦੇ ਵਿੱਚੋਂ ਹਾਲੇ ਤੱਕ ਮਿਲ ਨਹੀਂ ਰਿਹਾ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਭਾਰਤੀ ਮੈਸੀ ਜੋ Italy ਵਿੱਚ ਸਥਿਤ ਆ, ਉਹਨੂੰ ਬੇਨਤੀ ਕਰਦਾ ਵਾਂ, Italy ਦੀ ਸਰਕਾਰ ਨੂੰ ਉਹ ਜ਼ੋਰ ਪਾ ਕੇ ਕਹੇ ਵੀ ਅੱਜ ਬਹੱਤਰ ਦਿਨ ਦੇ ਕਰੀਬ ਹੋ ਗਿਆ ਵਾ ਹਰਮਨਦੀਪ ਲਾਪਤਾ ਹੋਏ ਨੂੰ ਤੇ ਹਾਲੇ ਤੱਕ ਉਹ ਮਿਲ ਨਹੀਂ ਰਿਹਾ। ਤੇ ਮੈਂ ਆਪਣੇ ਪਰਿਵਾਰ ਵੱਲੋਂ ਔਰ ਮੇਰੇ ਯਾਰਾਂ ਦੋਸਤਾਂ ਵੱਲੋਂ ਔਰ ਸਾਰਿਆਂ ਵੱਲੋਂ Italy ਮੈਸੀ ਨੂੰ ਔਰ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਕਿ ਮੇਰਾ ਬੇਟਾ ਹਰਮਨਦੀਪ ਸਿੰਘ ਜਿੱਥੇ ਵੀ ਹੈਗਾ, ਭਾਰਤੀ ਮੈਸੀ ਜਿਹੜੀ ਆ Italy ਦੀ ਪੁਲਿਸ ਨੂੰ ਦਬਾਅ ਪਾ ਕੇ ਬੇਟੇ ਨੂੰ ਲੱਭਣ ਦੇ ਵਿੱਚ ਕੋਸ਼ਿਸ਼ ਕਰੇ। ਮੈਂ ਧੰਨਵਾਦ ਕਰੂੰ ਉਹਨਾਂ ਸੱਜਣ ਵੀਰਾਂ ਦਾ ਜਿਹੜੇ ਸਰਦਾਰ ਗੁਰਮੁਖ ਸਿੰਘ ਜੀ ਹਜ਼ਾਰਾ ਉੱਧਰ ਇੰਡੀਅਨ ਕਮਿਊਨਿਟੀ ਦੇ ਪ੍ਰਧਾਨ ਨੇ, ਉਹ ਵੀ ਇਸ ਕੰਮ ਤੋਂ ਪਹਿਲ ਦੇ ਰਹੇ ਨੇ, ਮੇਰੀ ਮਦਦ ਕਰ ਰਹੇ ਨੇ। ਉਹ ਕੇਵਲ ਸਿੰਘ ਮੇਰਾ ਭਰਾ ਜਿਹੜਾ ਉੱਧਰ Italy ਵਿੱਚ ਰਹਿ ਰਿਹਾ, ਉਹ ਵੀ ਮਦਦ ਕਰ ਰਿਹਾ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਮੇਰੇ ਬੇਟੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਜੋ ਮੇਰਾ ਬੇਟਾ ਜਿਹੜਾ ਇਹ ਲਾਪਤਾ ਕੀਤਾ, ਬਲਜਿੰਦਰ ਸਿੰਘ ਨੇ ਹੀ ਲਾਪਤਾ ਕੀਤਾ ਵਾ ਤੇ ਇਹਨੂੰ ਹੀ ਪੁੱਛਗਿੱਛ ਕੀਤੀ ਜਾਵੇ ਔਰ ਇਹਦੇ ਮਾਲਕ ਗੋਰਾ ਜਿਹੜਾ ਡੇਅਰੀ ਦਾ ਵਾ, ਡੇਅਰੀ ਫਾਰਮ ਦਾ ਮਾਲਕ ਆ, ਇਹਨਾਂ ਦੋਵਾਂ ਨੂੰ ਹੀ ਪੁੱਛਗਿੱਛ ਕੀਤੀ ਜਾਵੇ। ਇਹਨਾਂ ਤੋਂ ਇਲਾਵਾ ਮੇਰਾ ਬੇਟਾ ਹੋਰ ਕਿਸੇ ਪਾਸੇ ਨਹੀਂ ਗਿਆ। ਕੋਈ ਇਹ ਨਾ ਸੋਚੇ ਵੀ ਹੋਰ ਕਿਸੇ ਬੰਨੇ ਦੇਸ਼, ਕਿਸੇ ਹੋਰ ਦੇਸ਼ ਵਿੱਚ ਚਲ ਜੂਗਾ, ਕੋਈ ਇਹੋ ਜਿਹਾ ਨਹੀਂ ਸੀਗੀ। ਇੱਕ ਗੁਰਸਿੱਖ ਲੜਕਾ ਸੀ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ Italy ਦੇ ਵਿੱਚ, ਯੂਰਪ ਦੇਸ਼ਾਂ ਵਿੱਚ, ਇੰਡੀਆ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਬਹੱਤਰ ਦਿਨ ਦੇ ਕਰੀਬ ਹੋ ਗਏ ਆ, ਹਾਲੇ ਤੱਕ ਬੇਟੇ ਦਾ ਕੋਈ ਪਤਾ ਨਹੀਂ ਲੱਗਾ। ਮੇਰਾ ਬੇਟਾ ਹਰਮਨਦੀਪ ਸਿੰਘ ਜੋ ਪਿਛਲੇ ਪੰਦਰਾਂ ਗਿਆਰਾਂ ਵੀਹ ਸੌ ਉੱਨੀ ਨੂੰ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ Italy ਵਿੱਚ ਗਿਆ ਸੀ ਤੇ ਪਿਛਲੇ ਦੋ ਮਹੀਨੇ ਤੋਂ, ਯਾਨੀ ਕਿ ਬਾਈ ਜੁਲਾਈ ਤੋਂ Italy ਦੇ ਰੋਮਾ ਸ਼ਹਿਰ, ਲਤੀਨਾ ਜ਼ਿਲ੍ਹਾ, ਪੁਨੀਤੀਆ ਬਾਰ ਅੱਠ ਸੌ ਨੱਬੇ ਨੰਬਰ ਕੈਂਪ ਤੋਂ ਆਪਣਾ ਰੋਜ਼ਾਨਾ ਕੰਮਕਾਜ ਕਰਕੇ ਤੇ ਜਦੋਂ ਰੈਸਟ ਕਰਦਾ ਵਾ, ਉੱਥੇ ਬਲਜਿੰਦਰ ਸਿੰਘ ਇੱਕ ਲੜਕਾ ਵਾ ਜੋ ਸੁਪਰਵਾਈਜ਼ਰ ਦਾ ਕੰਮ ਕਰਦਾ ਵਾ, ਉਹਦੇ ਨਾਲ ਮੇਰਾ ਬੇਟਾ ਕੰਮ ਕਰਦਾ ਸੀ Italy ਦੇ ਵਿੱਚ। ਇਹ ਉਹ ਉਹਦੀ ਤਸਵੀਰ ਹੈ ਜੀ, ਸੁਪਰਵਾਈਜ਼ਰ ਬਲਜਿੰਦਰ ਸਿੰਘ ਪੁੱਤਰ ਫਕੀਰ ਸਿੰਘ, ਪਿੰਡ ਦੰਡੂਵਾਲ, ਪੁਲਿਸ ਸਟੇਸ਼ਨ ਨੂਰਮਹਿਲ, ਜਲੰਧਰ ਦਿਹਾਤੀ। ਉਹਦੇ ਨਾਲ ਇਹ ਕੰਮ ਕਰਦਾ ਸੀ ਤੇ ਉਹਨੇ ਪਿਛਲੇ ਇੱਕੀ ਸਾਲ ਵਿੱਚ ਵੀ ਕੁੱਟਮਾਰ ਕੀਤੀ, ਤੇਈ ਸਾਲ ਵਿੱਚ ਵੀ ਉਹਦੇ ਨਾਲ ਕੁੱਟਮਾਰ ਕੀਤੀ ਤੇ ਮੇਰਾ ਭਰਾ ਕੇਵਲ ਸਿੰਘ ਫਿਰ ਇਹਨਾਂ ਨੂੰ ਸਮਝਾ ਕੇ ਤੇ ਇਕੱਠਿਆਂ ਕੰਮ ਕਰਨ ਲਾ ਦਿੰਦਾ ਸੀ ਤੇ ਬਾਈ ਜੁਲਾਈ ਤੋਂ ਇਹ ਲਾਪਤਾ ਹੋ ਗਿਆ ਵਾ। ਇਹ ਬਲਜਿੰਦਰ ਸਿੰਘ ਹੀ ਔਰ ਇਹਦਾ ਮਾਲਕ ਹੀ ਇਹਦੇ ਜ਼ਿੰਮੇਵਾਰ ਨੇ। ਉਹਨਾਂ ਹੀ ਪਤਾ ਨਹੀਂ ਇਹਨੂੰ ਕਿੱਧਰ ਭੇਜ ਦਿੱਤਾ ਵਾ, Italy ਦੇ ਵਿੱਚੋਂ ਹਾਲੇ ਤੱਕ ਮਿਲ ਨਹੀਂ ਰਿਹਾ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਭਾਰਤੀ ਐਮਬੈਸੀ ਜੋ Italy ਵਿੱਚ ਸਥਿਤ ਆ, ਉਹਨੂੰ ਬੇਨਤੀ ਕਰਦਾ ਵਾਂ, Italy ਦੀ ਸਰਕਾਰ ਨੂੰ ਉਹ ਜ਼ੋਰ ਪਾ ਕੇ ਕਹੇ ਵੀ ਅੱਜ ਬਹੱਤਰ ਦਿਨ ਦੇ ਕਰੀਬ ਹੋ ਗਿਆ ਵਾ ਹਰਮਨਦੀਪ ਲਾਪਤਾ ਹੋਏ ਨੂੰ ਤੇ ਹਾਲੇ ਤੱਕ ਉਹ ਮਿਲ ਨਹੀਂ ਰਿਹਾ। ਤੇ ਮੈਂ ਆਪਣੇ ਪਰਿਵਾਰ ਵੱਲੋਂ ਔਰ ਮੇਰੇ ਯਾਰਾਂ ਦੋਸਤਾਂ ਵੱਲੋਂ ਔਰ ਸਾਰਿਆਂ ਵੱਲੋਂ Italy ਐਮਬੈਸੀ ਨੂੰ ਔਰ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਵਾਂ ਕਿ ਮੇਰਾ ਬੇਟਾ ਹਰਮਨਦੀਪ ਸਿੰਘ ਜਿੱਥੇ ਵੀ ਹੈਗਾ, ਭਾਰਤੀ ਐਮਬੈਸੀ ਜਿਹੜੀ ਆ Italy ਦੀ ਪੁਲਿਸ ਨੂੰ ਦਬਾਅ ਪਾ ਕੇ ਬੇਟੇ ਨੂੰ ਲੱਭਣ ਦੇ ਵਿੱਚ ਕੋਸ਼ਿਸ਼ ਕਰੇ। ਮੈਂ ਧੰਨਵਾਦ ਕਰੂੰ ਉਹਨਾਂ ਸੱਜਣ ਵੀਰਾਂ ਦਾ ਜਿਹੜੇ ਸਰਦਾਰ ਗੁਰਮੁਖ ਸਿੰਘ ਜੀ ਹਜ਼ਾਰਾ ਉੱਧਰ ਇੰਡੀਅਨ ਕਮਿਊਨਿਟੀ ਦੇ ਪ੍ਰਧਾਨ ਨੇ, ਉਹ ਵੀ ਇਸ ਕੰਮ ਤੋਂ ਪਹਿਲ ਦੇ ਰਹੇ ਨੇ, ਮੇਰੀ ਮਦਦ ਕਰ ਰਹੇ ਨੇ। ਉਹ ਕੇਵਲ ਸਿੰਘ ਮੇਰਾ ਭਰਾ ਜਿਹੜਾ ਉੱਧਰ Italy ਵਿੱਚ ਰਹਿ ਰਿਹਾ, ਉਹ ਵੀ ਮਦਦ ਕਰ ਰਿਹਾ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਮੇਰੇ ਬੇਟੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ। ਜੋ ਮੇਰਾ ਬੇਟਾ ਜਿਹੜਾ ਇਹ ਲਾਪਤਾ ਕੀਤਾ, ਬਲਜਿੰਦਰ ਸਿੰਘ ਨੇ ਹੀ ਲਾਪਤਾ ਕੀਤਾ ਵਾ ਤੇ ਇਹਨੂੰ ਹੀ ਪੁੱਛਗਿੱਛ ਕੀਤੀ ਜਾਵੇ ਔਰ ਇਹਦੇ ਮਾਲਕ ਗੋਰਾ ਜਿਹੜਾ ਡੇਅਰੀ ਦਾ ਵਾ, ਡੇਅਰੀ ਫਾਰਮ ਦਾ ਮਾਲਕ ਆ, ਇਹਨਾਂ ਦੋਵਾਂ ਨੂੰ ਹੀ ਪੁੱਛਗਿੱਛ ਕੀਤੀ ਜਾਵੇ। ਇਹਨਾਂ ਤੋਂ ਇਲਾਵਾ ਮੇਰਾ ਬੇਟਾ ਹੋਰ ਕਿਸੇ ਪਾਸੇ ਨਹੀਂ ਗਿਆ। ਕੋਈ ਇਹ ਨਾ ਸੋਚੇ ਵੀ ਹੋਰ ਕਿਸੇ ਬੰਨੇ ਦੇਸ਼, ਕਿਸੇ ਹੋਰ ਦੇਸ਼ ਵਿੱਚ ਚਲ ਜੂਗਾ, ਕੋਈ ਇਹੋ ਜਿਹਾ ਨਹੀਂ ਸੀਗੀ। ਇੱਕ ਗੁਰਸਿੱਖ ਲੜਕਾ ਸੀ। ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਵੀਡੀਓ ਨੂੰ Italy ਦੇ ਵਿੱਚ, ਯੂਰਪ ਦੇਸ਼ਾਂ ਵਿੱਚ, ਇੰਡੀਆ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਬਹੱਤਰ ਦਿਨ ਦੇ ਕਰੀਬ ਹੋ ਗਏ ਆ, ਹਾਲੇ ਤੱਕ ਬੇਟੇ ਦਾ ਕੋਈ ਪਤਾ ਨਹੀਂ ਲੱਗਾ।